Bikram Majithia ਦੇ ਖਿਲਾਫ ਅੱਜ ਦਾਖਲ ਹੋਵੇਗੀ ਚਾਰਜਸ਼ੀਟ। ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਦਾਖਲ ਕਰੇਗੀ ਵਿਜੀਲੈਂਸ। ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਹੈ। ਦੋ ਸੌ ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ ਚਾਰ ਸੌ ਬੈਂਕ ਅਕਾਊਂਟਸ ਦੀ ਜਾਂਚ ਕੀਤੀ ਹੈ। ਮੋਹਾਲੀ ਕੋਰਟ ਦੇ ਵਿੱਚ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦਰਅਸਲ Bikram Majithia ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਨਿਆਂਇਕ ਹਿਰਾਸਤ ਦੇ ਵਿੱਚ ਨੇ, nabha jail ਦੇ ਵਿੱਚ ਬੰਦ। ਤੇ ਇਸ ਦੇ ਵਿਚਾਲੇ Bikram Majithia ਦੇ ਨਾਲ ਜੁੜੀ ਹੋਈ ਇਹ ਬਹੁਤ ਵੱਡੀ ਖਬਰ ਹੈ ਕਿ ਅੱਜ Bikram Majithia ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦਾਖਲ ਕਰੇਗੀ, ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਦੋ ਸੌ ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ ਚਾਰ ਸੌ ਬੈਂਕ ਅਕਾਊਂਟਸ ਦੀ ਜਾਂਚ ਕੀਤੀ ਹੈ। ਮੋਹਾਲੀ ਕੋਰਟ ਦੇ ਵਿੱਚ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਆ ਪੂਰੇ ਮਸਲੇ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਪੱਚੀ ਜੂਨ ਨੂੰ ਇਹ ਪੂਰਾ ਐਕਸ਼ਨ ਕੀਤਾ ਗਿਆ ਸੀਗਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਗਿਆ, ਫਿਰ ਵਿਜੀਲੈਂਸ ਦੇ ਵੱਲੋਂ ਉਹਨਾਂ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਰੇਡ ਕੀਤੀ ਗਈ। ਪਹਿਲਾਂ ਕਰੀਬ ਦੋ ਤਿੰਨ ਘੰਟੇ ਤੱਕ ਸਵਾਲ ਜਵਾਬ ਹੁੰਦੇ ਨੇ, ਉਸ ਤੋਂ ਬਾਅਦ ਚ Bikram Majithia ਨੂੰ ਪੱਚੀ ਜੂਨ ਨੂੰ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਵਾਰ ਰਿਮਾਂਡ ਵੀ ਹਾਸਲ ਕੀਤਾ ਗਿਆ। ਆ ਰਿਮਾਂਡ ਖਤਮ ਹੋਣ ਦੇ ਬਾਅਦ ਕੋਰਟ ਦੇ ਵੱਲੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਫਿਲਹਾਲ Bikram Majithia nabha jail ਦੇ ਵਿੱਚ ਬੰਦ ਨੇ। ਤਾਂ ਇਸ ਦੇ ਵਿਚਾਲੇ Bikram Majithia ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ Bikram Majithia ਦੇ ਖਿਲਾਫ ਅੱਜ ਚਾਰਜਸ਼ੀਟ ਦਾਖਲ ਹੋਵੇਗੀ। ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਦਾਖਲ ਕੀਤੀ ਜਾਵੇਗੀ, ਜੋ ਕਿ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵੀ ਖਬਰ ਹੈ ਕਿ ਦੋ ਸੌ ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ ਚਾਰ ਸੌ ਬੈਂਕ ਖਾਤਿਆਂ ਦੀ ਜਾਂਚ ਕੀਤੀ ਹੈ। ਤਾਂ ਇਹ ਪੂਰੀ ਜਾਂਚ ਦੇ ਬਾਅਦ ਆਖਰਕਾਰ ਅੱਜ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਦਾਖਲ ਕੀਤੀ ਜਾਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, Bikram Majithia ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, ਅੱਜ ਵਿਜੀਲੈਂਸ ਦੇ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ, ਕੀ ਕੋਈ ਜਾਣਕਾਰੀ?
ਦੇਖੋ, ਬਿਲਕੁਲ ਪਰਮਿੰਦਰ, ਕਹਿ ਸਕਦੇ ਹਾਂ ਕਿ ਵੱਡੀ ਖਬਰ ਹੈ ਬਿਲਕੁਲ। ਔਰ ਅੱਜ Bikram Majithia ਦੇ ਮਾਮਲੇ ਨੂੰ ਲੈ ਕੇ ਚਾਰਜਸ਼ੀਟ ਜਿਹੜੀ ਹੈ ਉਹ ਦਾਖਲ ਕੀਤੀ ਜਾਣੀ ਹੈ। ਔਰ ਇਹ ਵੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕਈ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਜਿਹੜੀ ਹੈ ਅੱਜ ਕਰੀਬ ਸਾਢੇ ਤਿੰਨ ਚਾਰ ਵਜੇ ਦਾਖਲ ਕੀਤੀ ਜਾਣੀ ਹੈ ਔਰ ਮੋਹਾਲੀ ਕੋਰਟ ਦੇ ਵਿੱਚ ਇਹ ਪੂਰੀ ਚਾਰਜਸ਼ੀਟ ਜਿਹੜੀ ਦਿੱਤੀ ਜਾਏਗੀ ਵਿਜੀਲੈਂਸ ਵੱਲੋਂ। ਹਾਲਾਂਕਿ ਚਾਰਜਸ਼ੀਟ ਦੇ ਵਿੱਚ ਕੀ ਕੀ ਹੈਗੀ ਹੈ ਚੀਜ਼ਾਂ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਕਈ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਸਾਰੇ ਫੈਕਟ ਜਿਹੜੇ ਹੈਗੇ ਉਹ ਰੱਖੇ ਗਏ ਨੇ ਕਿ ਕੀ ਕੀ ਚੀਜ਼ਾਂ ਜਿਹੜੀ ਹੈਗੀ ਹੈ, ਕਿਸ ਫੈਕਟ ਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਸੀ, ਪੁੱਛਗਿੱਛ 'ਚ ਕੀ ਚੀਜ਼ਾਂ ਹੋਈਆਂ, ਹੋਰ ਇਨਵੈਸਟੀਗੇਸ਼ਨ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਆਈਆਂ, ਪ੍ਰਾਪਰਟੀ ਦਾ ਜ਼ਿਕਰ ਕੀਤਾ ਹੋਇਆ ਹੈ ਕਿ ਕਿਤੇ ਕਿਤੇ ਪ੍ਰਾਪਰਟੀ ਹੈ। ਦਿੱਲੀ ਦੀ ਪ੍ਰਾਪਰਟੀ ਦਾ ਜੇ ਅਸੀਂ ਗੱਲ ਕਰ ਲਈਏ ਜ਼ਿਕਰ ਹੈਗਾ, ਹਿਮਾਚਲ ਦੀ ਪ੍ਰਾਪਰਟੀ ਦੀ ਅਸੀਂ ਗੱਲ ਕਰ ਲਈਏ ਉੱਥੇ ਜ਼ਿਕਰ ਹੈ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਕਈ ਪ੍ਰਾਪਰਟੀ ਜਿਹੜੀ ਹੈਗੀ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਹੋਰ ਕੀ ਕੀ ਇਨਵੈਸਟੀਗੇਸ਼ਨ 'ਚ ਜਿਹੜੀ ਚੀਜ਼ਾਂ ਸਾਹਮਣੇ ਆਈ ਹੈ, ਫੈਕਟ ਫਾਈਂਡਿੰਗ ਕੀ ਨੇ, ਇਹ ਚਾਰਜ ਸ਼ੀਟ ਦੇ ਵਿੱਚ ਸਾਰੀ ਚੀਜ਼ਾਂ ਦਾ ਜਿਹੜਾ ਜ਼ਿਕਰ ਹੈ ਉਹ ਕੀਤਾ ਹੋਇਆ। ਕਿਉਂਕਿ ਦੇਖੋ, ਬਹੁਤ ਅਹਿਮ ਹੋ ਜਾਂਦਾ ਹੈ ਪਰਮਿੰਦਰ ਕਿ ਚਾਰਜ ਸ਼ੀਟ ਜਿਹੜੀ ਹੈਗੀ ਉਹਦਾ ਇੱਕ ਟਾਈਮ ਬਾਉਂਡ ਹੁੰਦਾ, ਇੱਕ ਟਾਈਮ ਲਿਮਿਟ ਹੁੰਦੀ ਹੈ ਕਿ ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਹੈ ਚਾਰਜ ਸ਼ੀਟ, ਨੱਬੇ ਦਿਨ ਦਾ ਸਮਾਂ ਵੀ ਹੁੰਦਾ, ਸੱਠ ਦਿਨ ਦਾ ਸਮਾਂ ਵੀ ਹੁੰਦਾ, ਔਰ ਇਹ ਇਹ ਟਾਈਮ ਬਾਉਂਡ ਹੁੰਦੀ ਹੈ ਕਿ ਟਾਈਮ ਦੇ ਵਿੱਚ ਇਹ ਚਾਰਜ ਸ਼ੀਟ ਜਿਹੜੀ ਹੈਗੀ ਉਹ ਦਾਖਲ ਕਰਨੀ ਹੁੰਦੀ ਹੈ ਕੋਰਟ ਦੇ ਵਿੱਚ। ਤੇ ਅੱਜ ਕਹਿ ਸਕਦੇ ਹਾਂ ਕਿ ਸਾਢੇ ਤਿੰਨ ਚਾਰ ਵਜੇ ਕਰੀਬ ਇਹ ਚਾਰਜ ਸ਼ੀਟ ਜਿਹੜੀ ਹੈਗੀ ਵਿਜੀਲੈਂਸ ਵੱਲੋਂ ਦਾਖਲ ਕੀਤੀ ਜਾਣੀ ਹੈ ਔਰ ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਫੀ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਇੱਕ ਇੱਕ ਪੁਆਇੰਟ ਨੂੰ ਲੈ ਕੇ ਇਹਦੇ ਵਿੱਚ ਜਿਹੜੀ ਫੈਕਟ ਫਾਈਂਡਿੰਗ ਹੈ ਉਹਦੇ ਬਾਰੇ ਜਿਹੜਾ ਹੈਗਾ ਚਾਰਜ ਸ਼ੀਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਜੀ
ਆ ਮਨੋਜ, ਜੇਕਰ ਹੁਣ ਤੱਕ ਦੀ ਪੂਰੀ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਦੋ ਵਾਰ ਰਿਮਾਂਡ ਵੀ ਹਾਸਲ ਕੀਤਾ ਗਿਆ, ਆ ਸਵਾਲ ਜਵਾਬ ਵੀ ਕੀਤੇ ਗਏ, ਕਈ ਗਵਾਹਾਂ ਦੇ ਬਿਆਨ ਵੀ ਦਰਜ ਕੀਤੇ ਜਾਂਦੇ ਨੇ, ਆ ਜੋ ਹੁਣ ਤੱਕ ਦੇ ਤੱਥ, ਜੋ ਜਾਣਕਾਰੀ ਸਾਹਮਣੇ ਆਈ, ਜੇਕਰ ਉਸ ਬਾਰੇ ਥੋੜਾ ਵਿਸਥਾਰ ਦੇ ਨਾਲ ਦੱਸ ਸਕੋ।
ਦੇਖੋ, ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਸਾਹਮਣੇ ਆਈਆਂ ਕਿਉਂਕਿ ਵਿਜੀਲੈਂਸ ਵੱਲੋਂ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਸੀ। ਮਾਮਲਾ ਦਰਜ ਕਰਨ ਤੋਂ ਬਾਅਦ ਪੱਚੀ ਜੂਨ ਨੂੰ ਇਹਦੇ ਵਿੱਚ ਜਿਹੜਾ ਮਾਮਲਾ ਦਰਜ ਕਰਕੇ ਮਜੀਠਾ ਤੋਂ ਅੰਮ੍ਰਿਤਸਰ ਮਜੀਠਾ ਤੋਂ ਕਾਬੂ ਕੀਤਾ ਗਿਆ ਸੀਗਾ Bikram Majithia ਔਰ ਵਿਜੀਲੈਂਸ ਦੀ ਟੀਮ। ਉਸ ਤੋਂ ਬਾਅਦ ਰਿਮਾਂਡ ਜਿਹੜਾ ਹੈਗਾ ਲਿਆ ਗਿਆ ਸੀਗਾ ਔਰ ਕਈ ਉਸ ਦੌਰਾਨ ਕਈ ਥਾਵਾਂ ਤੇ ਰੇਡ ਵੀ ਕੀਤੀ ਗਈ ਸੀ, ਚਾਹੇ ਉਹ ਦਿੱਲੀ ਦੀ ਗੱਲ ਹੋਵੇ, ਚਾਹੇ ਉਹ ਹਿਮਾਚਲ ਦੀ ਗੱਲ ਹੋਵੇ, ਕਈ ਥਾਵਾਂ ਤੇ ਜਿਹੜੀ ਹੈਗੀ ਪੁੱਛਗਿੱਛ ਵੀ ਹੋਈ ਸੀ।
ਜੀ
ਔਰ ਉਸ ਤੋਂ ਬਾਅਦ ਪ੍ਰਾਪਰਟੀ ਦਾ ਜਿਹੜਾ ਜ਼ਿਕਰ ਕੀਤਾ ਗਿਆ ਸੀਗਾ, ਜਦ ਉਹਨਾਂ ਦੇ ਵਕੀਲਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ, ਸਰਕਾਰੀ ਵਕੀਲਾਂ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਕਿਹੜੀ ਕਿੱਥੇ ਕਿੱਥੇ, ਦਿੱਲੀ ਦੀ ਅਸੀਂ ਗੱਲ ਕਰ ਲਈਏ, ਹਿਮਾਚਲ ਦੀ ਅਸੀਂ ਗੱਲ ਕਰ ਲਈਏ, ਕਈ ਚੀਜ਼ਾਂ ਤੇ ਜਿਹੜੀ ਹੈਗੀ ਉਹ ਲੁਕੋਇਆ ਗਿਆ। ਦੂਜੇ ਪਾਸੇ Bikram Majithia ਦੇ ਵਕੀਲਾਂ ਵੱਲੋਂ ਬੜਾ ਹੀ ਕਲੀਅਰ ਇਹਦੇ ਵਿੱਚ ਕਿਹਾ ਗਿਆ ਕਿ ਇਹ ਪੂਰਾ ਇੱਕ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਇਹ ਸਾਰੀ ਚੀਜ਼ਾਂ ਹੋਈਆਂ, ਸਾਰੀ ਚੀਜ਼ਾਂ ਜਿਹੜੀ ਹੈਗੀ ਇੱਕ ਰਾਜਨੀਤੀ ਦੇ ਚੱਲਦੇ ਬਦਲਾ ਲੈਣ ਵਾਸਤੇ ਜਿਹੜਾ ਹੈਗਾ ਉਹ ਕੀਤਾ ਗਿਆ। ਲੇਕਿਨ ਦੂਜੇ ਪਾਸੇ ਸਰਕਾਰੀ ਵਕੀਲਾਂ ਬੜਾ ਕਲੀਅਰ ਕਹਿਣਾ ਸੀਗਾ ਕਿ ਇੱਕ ਇੱਕ ਚੀਜ਼ ਦੇ ਪ੍ਰੂਫ, ਇੱਕ ਇੱਕ ਚੀਜ਼ਾਂ ਨੂੰ ਲੈ ਕੇ ਸਾਡੇ ਕੋਲ ਸਾਰੀ ਚੀਜ਼ਾਂ। ਹੁਣ ਤੁਸੀਂ ਦੇਖੋ, ਚਾਹੇ ਉਹ ਬੇਲ ਐਪਲੀਕੇਸ਼ਨ ਨੂੰ ਲੈ ਕੇ ਕਈ ਜਿਹੜਾ ਕਰੀਬ ਮਹੀਨਾ ਇੱਕ ਸੁਣਵਾਈ ਚੱਲੀ, ਕਾਫੀ ਮਹੀਨੇ ਦੇ ਅੰਦਰ ਅੰਦਰ ਮੋਹਾਲੀ ਕੋਰਟ ਦੇ ਵਿੱਚ ਕਈ ਚੀਜ਼ਾਂ ਦੇ ਫੈਕਟ ਫਾਈਂਡਿੰਗ ਰੱਖੇ ਗਏ, ਘੰਟਿਆਂ ਘੰਟਾ ਦੇ ਵਿੱਚ ਸੁਣਵਾਈ ਹੋਈ ਹੈ, ਦੋਵੇਂ ਪੱਖਾਂ ਦੀ ਬਹਿਸਬਾਜ਼ੀ ਹੋਈ ਹੈ, ਲੇਕਿਨ ਆਖਿਰ ਦੇ ਵਿੱਚ ਉਹ ਡਿਸਮਿਸ ਜ਼ਰੂਰ ਹੋਈ।
ਜੀ ਠੀਕ ਹੈ ਜੀ,
ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਾਈ ਕੋਰਟ ਜਾਵਾਂਗੇ, ਉੱਥੇ ਅਸੀਂ ਜਿਹੜੀ ਹੈਗੀ ਉਹ ਕਰਾਂਗੇ।
ਠੀਕ ਹੈ ਆ ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਜੀ।
ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਜੁੜ ਚੁੱਕੇ ਨੇ। ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ news eighteen punjab ਤੇ। Bikram Majithia ਦੇ ਖਿਲਾਫ ਅੱਜ ਵਿਜੀਲੈਂਸ ਦੇ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਚਾਲੀ ਹਜ਼ਾਰ ਪੰਨਿਆਂ ਦੀ ਇਹ ਚਾਰਜਸ਼ੀਟ ਵਿਜੀਲੈਂਸ ਦਾਖਲ ਕਰੇਗੀ। ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਮੈਂ ਪਹਿਲਾਂ ਕਹਿਣਾ ਚਾਹੁੰਦਾ ਕਿ ਕਲਾਸਿਕ ਐਗਜ਼ਾਮਪਲ ਹੈ ਕਿ ਕਿਸ ਤਰੀਕੇ ਇੱਕ ਜਾਂਚ ਪੋਲੀਟੀਕਲੀ ਕੀਤੀ ਜਾ ਰਹੀ। ਮਤਲਬ ਜਾਂਚ ਏਜੰਸੀ ਵਿਜੀਲੈਂਸ ਹੈ, ਵਿਜੀਲੈਂਸ ਨੇ ਕੋਰਟ ਨੂੰ ਚਾਰਜ ਸ਼ੀਟ ਦੇਣੀ ਹੈ। ਇਸ ਗੱਲ ਨੂੰ ਮੀਡੀਆ ਨੂੰ ਸਰਕਾਰ ਦਾ ਡੀਪੀਆਰਓ ਡਿਪਾਰਟਮੈਂਟ ਤੇ ਆਮ ਆਦਮੀ ਪਾਰਟੀ ਦੇ ਲੋਕ ਮੈਸੇਜ ਬਣਾ ਕੇ ਦੇ ਰਹੇ ਨੇ ਕਿ ਜੀ ਵਿਜੀਲੈਂਸ ਅੱਜ ਕੋਰਟ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰ ਰਹੀ। ਚਲੋ ਚੰਗੀ ਗੱਲ ਹੈ, ਕਿਉਂਕਿ ਹਲੇ ਤੱਕ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਗੱਪ ਹੀ ਸੁਣੇ ਨੇ। ਹਜ਼ਾਰ ਏਕੜ ਕਹਿੰਦੇ ਸੀ ਹਿਮਾਚਲ 'ਚ ਹੈ, ਲੱਭਣ ਗਏ ਲੱਭਿਆ ਨਹੀਂ। ਪੰਜ ਸੌ ਚਾਲੀ ਕਰੋੜ ਦੀ ਇੱਕ ਕਲੀਅਰ ਵਾਟਰ ਕੈਪੀਟਲ ਕਹਿੰਦੇ ਸੀ, ਉਹ ਗੋਰੇ ਦੀ ਨਿਕਲੀ। ਹੁਣ ਮੈਂ ਦੇਖਣਾ ਚਾਹੁੰਦਾ ਕਿ ਚਲਾਨ 'ਚ ਉਹਦਾ ਵੇਰਵਾ ਪਾਇਆ ਕਿ ਨਹੀਂ ਪਾਇਆ, ਕਿਉਂਕਿ ਉਹ ਕੰਪਨੀ ਤਾਂ ਇਹਨਾਂ ਨੂੰ ਵੀ ਚਾਨਣ ਹੋ ਗਿਆ ਕਿ ਉਹ ਕੰਪਨੀ ਤਾਂ ਐਡੀ ਵੱਡੀ ਹੈ ਕਿ ਉਹ ਤਾਂ ਰਿਲਾਇੰਸ ਗੋਦਰੇਜ ਵਰਗੀਆਂ ਕੰਪਨੀਆਂ ਨੂੰ ਵੀ ਪੈਸੇ ਦਿੰਦੀ ਹੈ। ਉਹਨੂੰ ਇਹਨਾਂ ਨੇ ਅੱਜ ਤੱਕ ਮੁਜਰਮ ਬਣਾਇਆ ਕਿ ਨਹੀਂ ਬਣਾਇਆ, ਦੇਖਣਾ ਪਊਗਾ।
ਸੋ ਅੱਜ ਟੈਕਨੀਕਲੀ ਵੈਸੇ ਵੀ ਇਹਨਾਂ ਕੋਲੇ ਅਖੀਰਲਾ ਦਿਨ ਹੈ ਚਲਾਨ ਪੇਸ਼ ਕਰਨ ਦਾ, ਕਿਉਂਕਿ ਇਸ ਤੋਂ ਅੱਗੇ ਜੇ ਜਾਂਦੇ ਨੇ ਤਾਂ Bikram Majithia ਦੀ ਫਿਰ ਵੈਸੇ ਹੀ, ਕਿਉਂਕਿ ਸੱਠ ਡੇਜ਼ ਉਹਨਾਂ ਦੇ ਐਕਸਪਾਇਰ ਹੋ ਜਾਂਦੇ ਨੇ।
ਹੂੰ
ਸੋ ਝੂਠ ਸੱਚ ਕੀ ਕਰਦੇ ਨੇ, ਕੀ ਅਦਾਲਤ ਦੇ ਵਿੱਚ ਲੈ ਕੇ ਆਉਂਦੇ ਨੇ, ਕੀ ਅਦਾਲਤ ਦੇ ਵਿੱਚ ਸਬਮਿਟ ਕਰਦੇ ਨੇ, ਸੋ ਦੇਖਣਾ ਹੋਏਗਾ। ਕਿਉਂਕਿ ਜੋ ਤੁਹਾਡੇ ਮਾਧਿਅਮ ਨਾਲ ਪਤਾ ਲੱਗ ਰਿਹਾ ਕਿ ਜੀ ਚਾਲੀ ਹਜ਼ਾਰ ਪੰਨਿਆਂ ਦੀ ਹੈ ਜੀ, ਪਤਾ ਨਹੀਂ ਕਿੰਨੇ ਗਵਾਹ ਨੇ ਜੀ। ਸੋ ਡਾਕੂਮੈਂਟ ਜਦੋਂ ਕੋਰਟ ਦੇ ਵਿੱਚ ਆਊਗਾ ਦੇਖਾਂਗੇ, ਕਿਉਂਕਿ ਬੇਲ ਦੇ ਦੌਰਾਨ ਜਿਹੜਾ ਇਹਨਾਂ ਨੇ ਰਿਪਲਾਈ ਫਾਈਲ ਕੀਤਾ ਉਹਦੇ 'ਚ ਕਿਸੇ ਵੀ ਚੀਜ਼ ਦਾ ਸਬੂਤ ਕੋਰਟ ਨੂੰ ਨਹੀਂ ਦੇ ਸਕੇ ਸੀ। ਬੇਲ ਰਿਜੈਕਟ ਕਰਨ ਦਾ ਉਹਦਾ ਮੇਨ ਕਾਰਨ ਇਹ ਸੀ ਕਿ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ। ਸੋ ਜੇ ਅੱਜ ਚਲਾਨ ਪੇਸ਼ ਹੋ ਰਿਹਾ ਤਾਂ ਇਹਦਾ ਮਤਲਬ ਇਨਵੈਸਟੀਗੇਸ਼ਨ ਖਤਮ ਹੋ ਗਈ ਹੈ। ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਚੋਂ ਡਿਸਟ੍ਰਿਕਟ ਕੋਰਟ ਦਾ ਆਰਡਰ ਹੈ ਜਿਹੜਾ ਉਹਨੂੰ ਚੈਲੰਜ ਕਰਾਂਗੇ ਤੇ ਉੱਥੇ ਜਾ ਕੇ ਸਾਰਾ ਕੁਝ ਹੋ ਜਾਏਗਾ। ਪਰ ਚਲੋ ਅੱਜ ਜੇ ਆਂਦਾ ਚਲਾਨ ਤਾਂ ਲਿਖੀ ਕਿ ਉਹਨੂੰ ਪੜ੍ਹਦੇ ਹਾਂ ਤੇ ਦੇਖਦੇ ਹਾਂ ਕਿ ਲੈ ਕੇ ਕੀ ਆਈ ਹੈ ਸਰਕਾਰ।
ਜੀ ਕਲੇਰ ਸਾਹਿਬ, ਨਾਲ ਹੀ ਨਾਲ ਹੀ ਜੋ ਜ਼ਿਕਰ ਕੀਤਾ ਜਾ ਰਿਹਾ ਵੀ ਖਬਰ ਸਾਹਮਣੇ ਆ ਰਹੀ ਕਿ ਦੋ ਸੌ ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਜੋ ਕਿ ਦਰਜ ਕੀਤੇ ਗਏ ਨੇ, ਵਿਜੀਲੈਂਸ ਦੇ ਵੱਲੋਂ ਚਾਰ ਸੌ ਬੈਂਕ ਖਾਤਿਆਂ ਦੀ ਵੀ ਜਾਂਚ ਕੀਤੀ ਗਈ ਹੈ।
ਦੇਖੋ ਜੀ, ਇਨਵੈਸਟੀਗੇਟਿੰਗ ਏਜੰਸੀ ਹੈ, ਸਰਕਾਰ ਦੇ ਦਬਾਅ ਨੀਚੇ ਕੰਮ ਕਰ ਰਹੀ ਹੈ, ਝੂਠ ਸੱਚ ਕੁਝ ਤਾਂ ਉਹਨਾਂ ਨੇ ਕਰਨਾ ਹੀ ਹੈ।
ਹੂੰ
ਸੋ ਜਿਹੜੇ ਗਵਾਹਾਂ ਦੀ ਗੱਲ ਕਰ ਰਹੇ, ਦੇਖੋ ਮੀਡੀਆ ਸੋਰਸਸ ਦੇ ਵਿੱਚ ਖਬਰ ਹੈ, ਮੈਂ ਇਹ ਗੱਲ ਕਹੂੰਗਾ ਕਿ ਲੈਟ them file ਦਾ ਚਲਾਨ, ਕੋਰਟ ਦੇ ਵਿੱਚ ਚਲਾਨ ਫਾਈਲ ਕਰਨ ਦਿਓ, ਉਹ ਤੋਂ ਬਾਅਦ ਉਹਦੀ ਕਾਪੀ ਲਵਾਂਗੇ, ਦੇਖਾਂਗੇ ਕਿ ਕੀ ਕਰਦੇ।
ਹੂੰ ਜੀ ਆ ਠੀਕ ਹੈ ਕਲੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਆ ਤਾਂ Bikram Majithia ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ, ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ Bikram Majithia ਦੇ ਖਿਲਾਫ ਦਾਖਲ ਕੀਤੀ ਜਾਵੇਗੀ, ਜੋ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਵੀ ਖਬਰ ਹੈ ਕਿ ਦੋ ਸੌ ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ ਚਾਰ ਸੌ ਬੈਂਕ ਖਾਤਿਆਂ ਦੀ ਜਾਂਚ ਕੀਤੀ ਹੈ। ਮੋਹਾਲੀ ਕੋਰਟ ਦੇ ਵਿੱਚ ਇਹ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦਰਅਸਲ Bikram Majithia ਗ੍ਰਿਫਤਾਰ ਨੇ, ਜੋ ਕਿ ਨਿਆਂਇਕ ਹਿਰਾਸਤ ਦੇ ਵਿੱਚ ਨੇ, nabha jail ਦੇ ਵਿੱਚ ਬੰਦ ਨੇ। ਪੱਚੀ ਜੂਨ ਨੂੰ ਪੂਰਾ ਐਕਸ਼ਨ ਜੋ ਕਿ ਵਿਜੀਲੈਂਸ ਦੇ ਵੱਲੋਂ ਕੀਤਾ ਗਿਆ ਸੀਗਾ ਤੇ ਗ੍ਰਿਫਤਾਰੀ ਦੇ ਉਨਾਹਠਵੇਂ ਦਿਨ ਇਹ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਅੱਜ ਦਾਖਲ ਕੀਤੀ ਜਾ ਰਹੀ ਹੈ।